Difficult task that you completed at work or study that you felt proud of. ਕਹਿੰਦਾ ਅਜਿਹੇ ਇੱਕ ਟਾਸਕ ਬਾਰੇ ਦੱਸਣਾ ਵਾ ਜਿਹੜਾ ਤੁਸੀਂ ਆਪਣੇ ਕੰਮ ਤੇ ਜਾਂ ਸਟੱਡੀ ਤੇ ਪੂਰਾ ਕੀਤਾ ਵਾ ਤੇ ਤੁਸੀਂ ਉਹਦੇ ਤੇ ਪ੍ਰਾਊਡ ਫੀਲ ਕੀਤਾ ਵਾ। ਠੀਕ ਹੈ ਜਸਪ੍ਰੀਤ, ਠੀਕ ਹੈ ਜੀ। ਹਾਂਜੀ, ਤੁਸੀਂ ਅਲੱਗ ਤੋਂ ਆਪਣੀ ਕਰਨੀ ਹੈ ਸਪੀਕਿੰਗ ਲੈ ਸਕਦੇ ਹੋ। ਦੋਨੇ ਚੀਜ਼ਾਂ ਜਿਹੜੇ ਐਡਵਾਂਸ ਵੀ ਕਰ ਰਹੇ ਹੋ, ਸਪੀਕਿੰਗ ਹੈ, ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਦੋਨੋਂ ਚੂਜ਼ ਕਰਨੀ ਆ ਕਿ ਇੱਕ ਕਰਨੀ ਆ, ਤੁਹਾਡੀ ਮਰਜ਼ੀ ਹੈ। ਦੋਨੋਂ ਲੈਣੀ ਆ ਦੋਨੋਂ ਲੈ ਲਓ, ਇੱਕ ਇੱਕ ਕਰਕੇ ਕੰਮ ਕਰਨਾ ਹੈ ਤਾਂ ਇੱਕ ਇੱਕ ਕਰਕੇ ਲੈ ਲਓ। ਠੀਕ ਹੈ, ਤੁਹਾਡੇ ਮਤਲਬ ਕਿ ਟਾਈਮ ਟੇਬਲ ਦੇ ਅਕੋਰਡਿੰਗ ਜਿੱਦਾਂ ਤੁਹਾਨੂੰ ਸਹੀ ਲੱਗਦਾ ਉੱਦਾਂ ਕਰ ਲਓ। ਚਲੋ, ਡਿਸਕ੍ਰਾਈਬ ਆ ਇੱਕ ਇਹੋ ਜਿਹੇ ਟਾਸਕ ਬਾਰੇ ਦੱਸਣਾ ਆ ਜਿਹੜਾ ਤੁਸੀਂ ਆਪਣੀ ਸਟੱਡੀ ਤੇ ਪੂਰਾ ਕੀਤਾ ਵਾ ਤੇ ਸਟੱਡੀ ਸਮੇਂ ਪੂਰਾ ਕੀਤਾ ਵਾ ਤੇ ਉਹਨੂੰ ਤੁਸੀਂ ਉਹਦੇ ਤੇ ਪ੍ਰਾਊਡ ਫੀਲ ਹੋਏ ਹੋ। ਕਿਹੜਾ ਕੰਮ ਹੋ ਸਕਦਾ ਬਈ? ਠੀਕ ਹੈ, ਜਿਵੇਂ ਕੋਈ ਵੀ ਟਾਸਕ ਇਦਾਂ ਦਾ ਜਿਹਦਾ ਤੁਸੀਂ ਡਰਦੇ ਹੋਵੋ, ਕੋਈ ਮਤਲਬ ਕਿ ਕੋਈ ਸਪੀਚ ਦਾ, ਕੋਈ ਡਾਂਸ ਦਾ, ਕੋਈ ਕੁਝ ਵੀ ਹੈ ਨਾ, ਉਸ ਤਰੀਕੇ ਦਾ ਆਪਾਂ ਟੌਪਿਕ ਚੂਜ਼ ਕਰਾਂਗੇ ਤਾਂ ਉਹਦੇ ਅਕੋਰਡਿੰਗਲੀ ਲਿਖਾਂਗੇ। ਕੀ ਆ, ਪਹਿਲਾਂ ਤੁਹਾਡੀ ਜਨਰਲ ਲਾਈਨ ਆਏਗੀ, you should say, ਤੁਹਾਨੂੰ ਕਹਿਣਾ ਚਾਹੀਦਾ ਵਾ ਕਿ ਜਨਰਲ ਲਾਈਨ ਦੇ ਵਿੱਚ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਆਪਣੇ ਸਕੂਲ ਸਮੇਂ ਵਿੱਚ ਬਹੁਤ ਸਾਰੇ ਟਾਸਕ ਪੂਰੇ ਕੀਤੇ ਹਨ, ਪਰ ਅੱਜ ਮੈਂ ਇੱਕ ਮੁਸ਼ਕਿਲ ਟਾਸਕ ਬਾਰੇ ਗੱਲ ਕਰੂੰਗੀ। ਕੰਮ ਟਾਸਕ ਮਤਲਬ ਕਿ ਕੰਮ ਬਾਰੇ ਗੱਲ ਕਰੂੰਗੀ ਜਿਹੜਾ ਮੈਂ ਪੂਰਾ ਕੀਤਾ ਸੀ। ਠੀਕ ਹੈ, ਚਲੋ ਇਹ ਆ ਗਈ। ਉਸ ਤੋਂ ਬਾਅਦ ਕਹਿੰਦਾ ਵਾਟ ਦਾ ਟਾਸਕ ਵਾਸ, ਕਿਹੜਾ ਟਾਸਕ ਸੀਗਾ, ਕੀ ਕੰਮ ਸੀਗਾ। ਤੁਸੀਂ ਕਹਿ ਸਕਦੇ ਹੋ ਕਿ ਸਪੀਚ ਕੰਪੀਟੀਸ਼ਨ ਸੀ, ਡਾਂਸ ਕੰਪੀਟੀਸ਼ਨ ਸੀ, ਸਿੰਗਿੰਗ ਸੀਗਾ, ਜੋ ਵੀ ਕਰਨਾ, ਆਰਟ ਕੰਪੀਟੀਸ਼ਨ ਸੀ, ਜੋ ਵੀ ਕਹਿਣਾ ਕਹਿ ਸਕਦੇ ਹੋ ਇੱਥੇ। How you completed, ਤੁਸੀਂ ਕਿਵੇਂ ਕੰਪਲੀਟ ਕੀਤਾ, ਕਿਵੇਂ ਕੀਤਾ, ਪ੍ਰੈਕਟਿਸ ਕਰਕੇ, ਰਿਹਰਸਲ ਕਰਕੇ, ਮਤਲਬ ਤੁਸੀਂ ਇਸ ਹਿਸਾਬ ਨਾਲ ਕੁਝ ਵੀ ਲਿਖ ਸਕਦੇ ਹੋ। ਉਸ ਤੋਂ ਬਾਅਦ why the task was difficult, difficult ਕਿਉਂ ਸੀਗਾ ਉਹ? ਕਿਉਂਕਿ ਤੁਸੀਂ ਉਹ ਪਹਿਲੀ ਵਾਰ ਕਰਦੇ ਪਏ ਸੀ ਉਹ ਚੀਜ਼ ਨੂੰ, ਤਾਂ ਕਰਕੇ ਪਹਿਲਾਂ ਕਦੇ ਕੀਤਾ ਨਹੀਂ ਸੀ। ਉਸ ਤੋਂ ਬਾਅਦ why you were proud of the completion of the task, ਤੁਸੀਂ ਇਹਦੇ ਤੇ ਪ੍ਰਾਊਡ ਫੀਲ ਕਿਉਂ ਹੋਏ ਉਹਨੂੰ ਪੂਰਾ ਕਰਨ ਤੋਂ ਬਾਅਦ ਚੋਂ ਦੀ। ਠੀਕ ਹੈ, ਆ ਪੜ੍ਹਦੇ ਹਾਂ ਫਿਰ ਤੁਹਾਨੂੰ ਸਮਝ ਆ ਜੂਗੀ ਸਾਰਾ। ਠੀਕ ਹੈ, ਹਾਂਜੀ। I think, ਕਹਿੰਦਾ ਮੈਂ ਸੋਚਦਾ ਹਾਂ ਕਿ life would be pointless and boring without difficult task. Difficult task ਤੋਂ ਬਿਨਾਂ ਜਿਹੜੀ ਲਾਈਫ ਹੋਏਗੀ ਉਹ ਬੜੀ ਹੀ ਪੁਆਇੰਟਲੈਸ ਤੇ ਬੋਰਿੰਗ ਹੋਏਗੀ।
ਠੀਕ ਹੈ? ਮੁਸ਼ਕਿਲ ਟਾਸਕ ਤੋਂ ਬਿਨਾਂ ਜਿਹੜੀ ਲਾਈਫ ਹੈ, ਕਹਿੰਦਾ ਪੁਆਇੰਟਲੈਸ ਤੇ ਬੋਰਿੰਗ ਹੋਏਗੀ। Achieving difficult task give us a feeling of fulfillment. ਮਤਲਬ ਕਿ achieving, sorry, difficult task ਨੂੰ ਅਚੀਵ ਕਰਨਾ, ਪ੍ਰਾਪਤ ਕਰਨਾ, gives us a feeling of fulfillment, ਵੀ ਇਹ ਸਾਨੂੰ ਪੂਰਤੀ ਦੀ ਫੀਲਿੰਗ ਦਿੰਦੇ ਆ ਕਿ ਹਾਂ, ਜਿਵੇਂ ਅਚੀਵ ਮੈਂ ਚੀਜ਼ਾਂ ਕਰ ਲਈ, ਹਨਾ? ਤਾਂ ਆਪਾਂ ਨੂੰ ਫੀਲਿੰਗ ਆਉਂਦੀ ਹੈ ਨਾ ਕਿ ਆਪਾਂ ਨੂੰ ਵੀ ਚੰਗਾ ਲੱਗਦਾ ਉਹ ਚੀਜ਼ ਨੂੰ, ਮੁਸ਼ਕਿਲ ਕੰਮ ਨੂੰ ਖਾਸ ਕਰਕੇ ਪੂਰਾ ਕਰਕੇ, ਜਿਹਦੀ ਕਦੇ ਉਮੀਦ ਨਾ ਹੋਵੇ ਮਨ ਵਿੱਚ। ਉਹੀ ਕਹਿ ਰਿਹਾ ਇੱਥੇ ਕਿ ਮੁਸ਼ਕਿਲ ਕੰਮ ਨੂੰ ਅਚੀਵ ਕਰਕੇ ਕਰਨਾ, ਕਹਿੰਦਾ ਵੀ ਸਾਨੂੰ ਪੂਰਤੀ, ਫੁੱਲਫਿਲਮੈਂਟ ਦੀ ਫੀਲਿੰਗ ਦਿੰਦੀ ਆ ਉਹ ਚੀਜ਼। ਕਹਿੰਦਾ which is one of the best feeling in the world. ਇਹ ਦੁਨੀਆ ਦੀ ਕਹਿੰਦਾ ਸਭ ਤੋਂ ਵਧੀਆ ਫੀਲਿੰਗ ਹੁੰਦੀ ਹੈ, ਦਾ ਬੈਸਟ ਫੀਲਿੰਗਸ। ਵਨ ਆਫ ਤੋਂ ਬਾਅਦ ਚੋਂ ਜੋ ਵੀ ਚੀਜ਼ ਆਂਦੀ ਹੈ, one of the best feelings, ਆ ਦੇਖੋ, ਉਹਦੇ ਨਾਲ ਹਮੇਸ਼ਾ ਹੀ ਐਸ ਲੱਗਦਾ ਵਾ, ਠੀਕ ਹੈ? ਇੱਥੇ ਤੁਸੀਂ ਅਗਰ ਫਰੈਂਡਸ ਵੀ ਲਿਖ ਸਕਦੇ ਹੁੰਦੇ ਕੋਈ, ਮਤਲਬ sorry, one of the best friend, one of my best friends, one of my cousins. ਇੱਥੇ ਵਨ ਆਫ ਤੋਂ ਬਾਅਦ ਚ ਜਿਹੜਾ ਸਟਰਕਚਰ ਹੁੰਦਾ ਵਾ, ਐਸ ਨਾਲ ਹੀ ਖਤਮ ਹੋਏਗਾ ਹਮੇਸ਼ਾ, ਠੀਕ ਹੈ? ਟੂਡੇ, ਅੱਜ ਕਹਿੰਦਾ, I would like to talk about one such task. ਕਹਿੰਦਾ ਅੱਜ ਮੈਂ ਇੱਕ ਅਜਿਹੇ ਟਾਸਕ ਬਾਰੇ ਗੱਲ ਕਰੂੰਗਾ which I never believed I could do, ਜਿਹਤੇ ਮੈਂ ਵਿਸ਼ਵਾਸ ਨਹੀਂ ਕਰ, ਮੈਂ ਕਦੇ ਵਿਸ਼ਵਾਸ ਨਹੀਂ ਕਰ ਸਕਦਾ ਕਿ ਮੈਂ ਇਹ ਕਰੂੰਗਾ, ਠੀਕ ਹੈ ਨਾ? ਮੈਂ ਕਰ ਸਕਿਆ ਇਹਨੂੰ, which I could do, ਮੈਂ ਜਿਹਨੂੰ ਕਰ ਸਕਿਆ ਜਾਂ ਜਿਹਨੂੰ ਮੈਂ ਕਰ ਸਕਦਾ ਸੀਗਾ। ਕਹਿੰਦਾ it was winning a public speaking competition. ਕਹਿੰਦਾ ਇਹ ਕੀ ਟਾਸਕ ਸੀਗਾ? ਕੀ ਟਾਸਕ ਸੀਗਾ ਕਿ ਪਬਲਿਕ ਸਪੀਕਿੰਗ, ਲੋਕਾਂ ਦੇ ਸਾਹਮਣੇ ਬੋਲਣ ਦਾ ਕੰਪੀਟੀਸ਼ਨ ਜਿੱਤਣਾ, ਜਿੱਤਿਆ ਕਹਿੰਦਾ ਮੈਂ, ਠੀਕ ਹੈ? ਪਬਲਿਕ ਸਪੀਕਿੰਗ ਦਾ ਕੰਪੀਟੀਸ਼ਨ ਸੀਗਾ, ਪਬਲਿਕ ਦੇ ਲੋਕਾਂ ਦੇ ਸਾਹਮਣੇ ਸਪੀਕਿੰਗ ਦਾ, ਤਾਂ ਉਹਨੇ ਜਿੱਤ ਲਿਆ। ਕਹਿੰਦਾ it was difficult, ਇਹ ਡਿਫਿਕਲਟ ਸੀਗਾ, because, ਕਿਉਂਕਿ, I had a huge fear of public speaking in my childhood. ਮੇਰੇ ਚਾਈਲਡਹੁੱਡ ਵਿੱਚ ਕਹਿੰਦਾ ਮੈਨੂੰ ਪਬਲਿਕ ਸਪੀਕਿੰਗ ਦੇ ਵਿੱਚ, ਲੋਕਾਂ ਦੇ ਸਾਹਮਣੇ ਬੋਲਣ ਤੋਂ ਕਹਿੰਦਾ ਮੈਨੂੰ ਬੜਾ ਹੀ ਡਰ ਲੱਗਦਾ ਸੀਗਾ, ਬਹੁਤ ਵੱਡਾ ਡਰ ਸੀਗਾ ਕਹਿੰਦਾ ਮੇਰੇ ਵਿੱਚ। I came to know about, ਮੈਨੂੰ ਪਤਾ ਲੱਗਿਆ, ਮੈਨੂੰ ਮੇਰੇ ਡਰ ਬਾਰੇ ਕਹਿੰਦਾ ਉਦੋਂ ਪਤਾ ਲੱਗਿਆ, ਅਬਾਊਟ my fear, ਮੈਨੂੰ ਮੇਰੇ ਡਰ ਬਾਰੇ ਉਦੋਂ ਪਤਾ ਲੱਗਿਆ, ਵੈਨ ਮਾਈ ਟੀਚਰ, ਜਦੋਂ ਮੇਰੇ ਟੀਚਰ ਨੇ ਕਹਿੰਦਾ asked me to read the news in front of the class in fourth standard. ਜਦੋਂ ਚੌਥੀ ਕਲਾਸ ਦੇ ਵਿੱਚ ਮੇਰੇ ਟੀਚਰ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਨਿਊਜ਼ ਰੀਡ ਕਰਨ ਲਈ ਕਿਹਾ, ਠੀਕ ਹੈ। ਆਈ ਚੋਕਡ। ਚੋਕ ਦਾ ਮਤਲਬ ਕੀ ਹੁੰਦਾ? ਮਤਲਬ ਕਿ ਗਲਾ ਸੁੱਕ ਜਾਣਾ ਇੱਕਦਮ ਹੀ, ਹਨਾ, ਆਵਾਜ਼ ਨਾ ਨਿਕਲਣਾ ਜੇ ਤੁਹਾਨੂੰ, ਮਤਲਬ ਕਿ ਉਸ ਹਿਸਾਬ ਨਾਲ ਡਰ ਜਾਣਾ। ਚੋਕ ਉਹ ਹੁੰਦਾ ਵਾ ਇੱਕਦਮ ਜਦੋਂ ਮਤਲਬ ਜੇ ਕਿਹੜਾ ਬੰਦਾ ਹੋਵੇ ਤਾਂ ਬੋਲ ਨਾ ਪਾਵੇ ਕਿਸੇ ਸਾਹਮਣੇ, ਤਾਂ ਇੱਕਦਮ ਨੂੰ ਖੜਾ ਕਰਦੇ ਤਾਂ ਸਾਹ ਸੁੱਕ ਜਾਣਗੇ ਨਾ ਉਹਦੇ, ਬਸ ਉਹੀ ਚੀਜ਼ ਆ ਇਹ, ਚੋਕਡ ਉਹਨੂੰ ਕਹਿੰਦੇ ਆ। I choked on the stage, ਕਹਿੰਦਾ ਮੈਂ ਸਟੇਜ ਤੇ ਚੋਕ ਹੋ ਗਿਆ। And I could not speak for more than 10 second, ਤੇ 10 ਸੈਕਿੰਡ ਤੋਂ ਜ਼ਿਆਦਾ ਕਹਿੰਦਾ ਮੈਂ ਬੋਲ ਨਹੀਂ ਸਕਿਆ, ਬੋਲ ਨਹੀਂ ਸਕਿਆ। Sorry, I could not speak more than 10 seconds. 10 second ਤੋਂ ਜ਼ਿਆਦਾ ਕਹਿੰਦਾ ਮੈਂ ਬੋਲ ਨਹੀਂ ਸਕਿਆ। ਹਾਂ, many of my classmates laughed at me and ਮੇਰੇ ਬਹੁਤ ਜ਼ਿਆਦਾ ਜਿਹੜਾ ਕਲਾਸਮੇਟ ਸੀਗੇ ਮੇਰੇ ਤੇ ਹੱਸਣ ਲੱਗੇ। And this increased my fear even further. ਕਹਿੰਦਾ ਇਸ ਚੀਜ਼ ਨੇ ਮੇਰੇ ਵਿੱਚ ਡਰ ਨੂੰ ਹੋਰ ਵਧਾਤਾ ਅੱਗੇ ਵਾਸਤੇ, ਈਵਨ ਫਰਦਰ ਅੱਗੇ ਵਾਸਤੇ ਮੇਰੇ ਮਨ ਵਿੱਚ ਇਹਦੇ ਵਾਸਤੇ ਹੋਰ ਡਰ ਵਧਾ ਦਿੱਤਾ। ਕਹਿੰਦਾ ਆਈ ਅਵੋਇਡਡ ਸਪੀਕਿੰਗ, ਮੈਂ ਕਹਿੰਦਾ I avoided speaking in front of my class for a long time. ਲੰਬੇ ਸਮੇਂ ਵਾਸਤੇ ਕਹਿੰਦਾ ਮੈਂ ਆਪਣੀ ਕਲਾਸ ਦੇ ਸਾਹਮਣੇ ਬੋਲਣ ਤੋਂ ਅਵੋਇਡ ਕਰਦਾ ਰਿਹਾ, ਅਵੋਇਡ ਕਰਦਾ ਸੀ ਉਹ। ਕਹਿੰਦਾ ਵੈਨ ਐਵਰ, ਜਦੋਂ ਵੀ, it was my turn, ਜਦੋਂ ਕਦੇ ਮੇਰੀ ਟਰਨ ਹੁੰਦੀ, ਕਾਦੀ? To read the news in front of the class, sorry class ਦੇ ਸਾਹਮਣੇ ਜਦੋਂ ਨਿਊਜ਼ ਰੀਡ ਕਰਨ ਦੀ ਵਾਰੀ ਮੇਰੀ ਹੁੰਦੀ, ਕਹਿੰਦਾ ਤਾਂ ਕਹਿੰਦਾ I used to pretend to be sick, ਮੈਂ ਬਿਮਾਰ ਹੋਣ ਦਾ ਬਹਾਨਾ ਦਿਖਾਵਾ ਕਰਦਾ, ਪ੍ਰੀਟੈਂਡ ਦਿਖਾਵਾ ਕਰਦਾ, and take a leave from the school, ਤੇ ਸਕੂਲ ਤੋਂ ਮੈਂ ਛੁੱਟੀ ਲੈ ਲੈਂਦਾ। ਹਾਊਐਵਰ, ਹਾਲਾਂਕਿ, ਆਈ ਨਿਊ, ਮੈਂ ਜਾਣਦਾ ਸੀ ਕਿ I had to get overcome this fear, ਕਹਿੰਦਾ ਮੈਨੂੰ ਇਸ ਡਰ ਤੇ ਕਾਬੂ ਪਾਉਣਾ ਪਵੇਗਾ, ਹਨਾ। ਹੈਡ ਟੂ ਕਮ, ਮੈਂ ਇਸ ਡਰ ਤੇ ਕਾਬੂ ਪਾਉਣਾ ਪਏਗਾ ਮੈਨੂੰ। ਓਵਰਕਮ ਦਾ ਮਤਲਬ ਕਾਬੂ ਪਾਉਣਾ। Because, ਕਿਉਂਕਿ, public speaking is really a necessary skill, ਜਿਹੜੀ ਪਬਲਿਕ ਸਪੀਕਿੰਗ, ਲੋਕਾਂ ਦੇ ਸਾਹਮਣੇ ਜਿਹੜੀ ਬੋਲਣ ਦੀ ਸਕਿੱਲ ਹੈਗੀ ਆ, ਬਹੁਤ ਜ਼ਿਆਦਾ ਜ਼ਰੂਰੀ ਹੈ। It was my mother, ਇਹ ਮੇਰੇ ਮਦਰ ਹੀ ਸੀਗੇ, ਹੂ ਪੁਸ਼ਡ ਮੀ, ਜਿਨ੍ਹਾਂ ਨੇ ਮੈਨੂੰ ਪੁਸ਼ ਕੀਤਾ, and made me get over the fear, ਤੇ ਮੈਨੂੰ ਮੇਰੇ ਡਰ ਤੇ ਡਰ ਤੋਂ ਉੱਪਰ ਲੈ ਕੇ ਗਏ, ਡਰ ਨੇ ਉਹਨਾਂ ਨੇ ਖਤਮ ਕਰਵਾਇਆ। Made me get over the fear, ਉਹਨਾਂ ਨੇ ਕਰਵਾਇਆ, ਠੀਕ ਹੈ। ਮੇਡ ਮੀ, ਦੇਖੋ ਵੀ ਜਦੋਂ ਕੁਝ ਕਹਿਣਾ ਹੋਵੇ ਨਾ, ਮੇਡ ਮੀ, ਜਿਵੇਂ ਮੈਂ ਤੁਹਾਨੂੰ ਕਹਿ ਦਾਂ ਅੱਜ ਮੈਂ ਆਹ ਚੀਜ਼ ਭੁੱਲ ਗਈ ਕਹਿਣਾ, ਅੱਜ ਮੈਂ ਘਰੋਂ ਪੈਨਸਿਲ ਲੈ ਕੇ ਆ ਗਈ, ਤਾਂ ਪ੍ਰਿਆ ਨੇ ਮੈਨੂੰ ਯਾਦ ਦਿਲਾਇਆ ਕਿ ਤੁਸੀਂ ਪੈਨ ਲੈ ਕੇ ਆਉਣਾ ਭੁੱਲ ਗਏ, ਹਨਾ। ਤਾਂ ਮੇਕ ਮੀ ਰਿਮੈਂਬਰ, ਪਾਸਟ ਵਿੱਚ ਮੇਡ, ਪ੍ਰੈਜ਼ੈਂਟ ਵਿੱਚ ਮੇਕ, ਜੋ ਚੀਜ਼ ਕਰਵਾਈ ਗਈ, ਮੇਕ ਮੀ ਰਿਮੈਂਬਰ, ਠੀਕ ਹੈ। ਪਾਸਟ ਵਿੱਚ ਸ਼ੀ ਮੇਡ ਮੀ ਰਿਮੈਂਬਰ, ਇਹਨੇ ਮੈਨੂੰ ਯਾਦ ਕਰਵਾਈ। ਹੁਣ ਇਦਾਂ ਹੀ ਇਹਦੇ ਮਦਰ ਨੇ ਉਹਨੂੰ ਡਰ ਨੂੰ ਖਤਮ ਕਰਨ ਦੇ ਵਿੱਚ ਮਦਦ ਕਰਵਾਈ, ਮੇਡ ਮੀ ਗੈਟ, ਠੀਕ ਹੈ। ਸਮਝ ਆ ਗਈ ਨਾ ਲਾਈਨ? ਮੇਡ ਵਰਡ ਦਾ ਉੱਥੇ ਯੂਜ਼ ਇਦਾਂ ਕਰਕੇ ਕਰਨਾ ਵਾ। Made me get over the fear, ਤੇ ਮੈਨੂੰ ਡਰ ਖਤਮ ਕਰਨ ਤੋਂ ਮਤਲਬ ਕਿ ਉਹਨਾਂ ਨੇ ਮਦਦ ਕੀਤੀ। She made me enroll, enroll ਮਤਲਬ ਕਿ ਦਾਖਲ ਕਰਵਾਤਾ, ਕਾਦੇ ਵਿੱਚ? In a speech competition in 8th class. ਉੱਪਰ ਉਹਨਾਂ ਨੇ ਚੌਥੀ ਕਲਾਸ ਦਿੱਤੀ ਸੀ, ਹੁਣ 8ਵੀਂ ਕਲਾਸ 'ਚ ਹੋ ਗਿਆ ਇਹ, ਹੈ ਨਾ। ਤਾਂ ਕਹਿੰਦਾ 8ਵੀਂ ਕਲਾਸ ਦੇ ਵਿੱਚ ਦੇਖੋ, ਸ਼ੀ ਮੇਡ ਮੀ, ਇੱਥੇ ਵੀ ਮੇਡ ਮੀ ਆ ਗਿਆ ਨਾ। ਸ਼ੀ ਇੱਥੇ ਮਦਰ ਦੇ ਲਈ ਯੂਜ਼ ਹੋਇਆ ਕਿ ਉਹਦੀ ਮਦਰ ਨੇ ਦਾਖਲਾ ਦਿਲਾਤਾ, ਕਾਦੇ ਵਿੱਚ? ਸਪੀਚ ਕੰਪੀਟੀਸ਼ਨ 'ਚ। ਮੇਰੇ ਮਦਰ ਵੀ ਉਹਦੇ ਮਦਰ ਨੇ ਮੇਰਾ ਦਾਖਲਾ ਕਹਿੰਦੇ ਨਾਮ ਐਨਰੋਲ ਕਰਾਤਾ, ਨਾਮ ਲਿਖਵਾਤਾ ਉਹਦੇ ਵਿੱਚ, ਸਪੀਚ ਕੰਪੀਟੀਸ਼ਨ ਦੇ ਵਿੱਚ, ਜਦੋਂ ਮੈਂ 8ਵੀਂ ਕਲਾਸ 'ਚ ਸੀਗਾ ਉਹ, ਠੀਕ ਹੈ। ਹੁਣ ਸਮਝ ਕਲੀਅਰ ਹੋ ਗਈ ਨਾ? ਮੇਡ ਦਾ ਇੱਥੇ ਇਦਾਂ ਯੂਜ਼ ਕਰਨਾ ਵਾ ਕਈ ਥਾਵਾਂ ਤੇ। ਵੈਸੇ ਤਾਂ ਮੇਡ ਆਪਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਯੂਜ਼ ਕਰਦੇ ਆ ਬਣਾਉਣ ਵਾਸਤੇ, ਪਰ ਇਦਾਂ ਦੇ ਸੈਂਟੈਂਸਸ ਵਿੱਚ ਮੇਡ ਇਦਾਂ ਯੂਜ਼ ਹੋਏਗਾ, ਜਿੱਦਾਂ ਜੋ ਤੁਹਾਨੂੰ ਮੈਂ ਦੱਸਿਆ ਜਿਵੇਂ ਦੇ, ਠੀਕ ਹੈ। Firstly she made me practice, ਆ ਦੇਖੋ ਹੁਣ ਫੇਰ ਆ ਗਿਆ, she made me practice in front of her. ਕਹਿੰਦੀ ਪਹਿਲਾਂ ਉਹਨਾਂ ਨੇ ਆਪਣੇ ਸਾਹਮਣੇ ਮੇਰੀ ਪ੍ਰੈਕਟਿਸ ਕਰਵਾਈ, ਠੀਕ ਹੈ। ਸ਼ੀ ਮੇਡ ਮੀ ਪ੍ਰੈਕਟਿਸ ਇਨ ਫਰੰਟ ਆਫ ਹਰ, ਉਹਨੇ ਆਪਣੇ ਸਾਹਮਣੇ ਮੇਰੀ ਪ੍ਰੈਕਟਿਸ ਕਰਵਾਈ। I was able to speak in front of her without any problem. ਕਿਸੇ ਪ੍ਰੋਬਲਮ ਤੋਂ ਬਿਨਾਂ ਮੈਂ ਉਹਨਾਂ ਸਾਹਮਣੇ ਕਹਿੰਦਾ ਬੋਲ ਸਕਦਾ ਸੀਗਾ, ਠੀਕ ਹੈ। Then she invited some of her friends, ਤੇ ਉਹਨੇ ਕੁਝ ਫਿਰ ਉਹਨਾਂ ਨੇ ਕਹਿੰਦਾ ਕੁਝ ਆਪਣੇ ਫਰੈਂਡਸ ਨੂੰ ਬੁਲਾਇਆ। And she made me speak, she made me speak in front of them. ਤੇ ਫਿਰ ਉਸਨੇ, ਕਿਹਨੇ? ਉਹਦੇ ਮਦਰ ਨੇ। She made me speak in front of them. Them ਇੱਥੇ ਕੌਣ ਆ? ਉਹਦੇ ਫਰੈਂਡਸ ਵੀ ਉਹਦੇ। ਫਿਰ ਉਸਨੇ ਮੈਨੂੰ, ਮੀ, ਮੈਨੂੰ ਆਪਣੇ ਫਰੈਂਡਸ ਦੇ ਸਾਹਮਣੇ, ਉਹਨਾਂ ਦੇ ਸਾਹਮਣੇ ਬੁਲਵਾਇਆ। ਕੰਮ ਕੀਤਾ ਜਾ ਰਿਹਾ ਨਾ ਉਹਦੇ ਤੋਂ, ਉਹਦੀ ਮੰਮੀ ਉਹ ਤੋਂ ਕਰਵਾ ਰਹੀ ਹੈ ਸਭ ਕੁਝ। ਦੇਖੋ, ਮੇਡ ਮੀ ਸਪੀਕ, Made me practice, made me enroll, made me get over. ਕਰਵਾ ਰਿਹਾ, ਉਹਦੀ ਮੰਮੀ ਉਹ ਤੋਂ ਕਰਵਾ ਰਹੀ ਹੈ ਨਾ ਸਭ ਕੁਝ ਉਹ, ਤਾਂ ਕਰਕੇ। ਐਟ ਫਸਟ, ਸਭ ਤੋਂ ਪਹਿਲਾਂ ਕਹਿੰਦਾ ਆਈ ਹੈਜ਼ੀਟੇਟਿਡ, ਮੈਂ ਹੈਜ਼ੀਟੇਸ਼ਨ ਕਹਿੰਦਾ ਫੀਲ ਕੀਤੀ, ਬਟ ਕਹਿੰਦਾ ਗ੍ਰੈਜੂਅਲੀ, ਹੌਲੀ ਹੌਲੀ ਕਹਿੰਦਾ ਆਈ ਬਿਕੇਮ ਕੰਫਰਟੇਬਲ, ਪਰ ਕਹਿੰਦਾ ਮੈਂ ਕੰਫਰਟੇਬਲ ਹੋ ਗਈ, ਹੋ ਗਿਆ ਫਿਰ ਮੈਂ। My mother's friends were really encouraging, sorry, ਮੇਰੇ ਮਦਰ ਦੇ ਜਿਹੜੇ ਫਰੈਂਡ ਸੀਗੇ ਬੜੇ ਹੀ ਹੌਸਲਾ ਅਫਜ਼ਾਈ ਕਰਨ ਵਾਲੇ ਸੀ। And they motivated me whenever I hesitated, ਤੇ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਜਦੋਂ ਮੈਂ ਹੈਜ਼ੀਟੇਸ਼ਨ ਫੀਲ ਕੀਤੀ। I used to practice every day for 1 hour in the evening. ਕਹਿੰਦਾ ਸ਼ਾਮ ਨੂੰ ਹਰ ਰੋਜ਼ ਇੱਕ ਘੰਟਾ ਮੈਂ ਪ੍ਰੈਕਟਿਸ ਕਰਦਾ ਸੀ। ਯੂਜ਼ ਟੂ, ਕਰਦਾ ਸੀ ਹੁਣ ਉਹ ਆਪ। This practice made me, ਲਓ ਜੀ ਇੱਥੇ ਵੀ ਮੇਡ ਮੀ, ਦਿਸ ਇਸ ਪ੍ਰੈਕਟਿਸ ਨੇ ਉਹਨੂੰ made me more and more confident, practice ਨੇ ਉਹਨੂੰ ਹੋਰ ਜ਼ਿਆਦਾ ਕੌਨਫੀਡੈਂਟ ਬਣਾ ਦਿੱਤਾ। ਠੀਕ ਹੈ, made me more and more confident, practice ਨੇ ਮੈਨੂੰ ਹੋਰ ਜ਼ਿਆਦਾ ਕੌਨਫੀਡੈਂਟ ਬਣਾ ਦਿੱਤਾ। I don't know, ਮੈਂ ਨਹੀਂ ਜਾਣਦਾ, ਵਾਈ ਬਟ, ਕਿਉਂ ਪਰ ਕਹਿੰਦਾ on the day of the competition, competition ਦੇ ਦਿਨ ਕਹਿੰਦਾ ਆਈ ਵਾਸ ਰੀਅਲੀ ਕੌਨਫੀਡੈਂਟ, ਮੈਂ ਬਹੁਤ ਜ਼ਿਆਦਾ ਕੌਨਫੀਡੈਂਟ ਸੀਗਾ। ਆਈ ਸਪੋਕ ਲਾਈਕ, ਮੈਂ ਇੱਦਾਂ ਬੋਲਿਆ ਜਿਵੇਂ ਕਹਿੰਦਾ I used to in front of my mother's friend, ਜਿਵੇਂ ਮੈਂ ਆਪਣੇ ਮਦਰ ਦੇ ਫਰੈਂਡ ਦੇ ਸਾਹਮਣੇ ਬੋਲਦਾ ਸੀ ਜਾਂ ਬੋਲਦੀ ਸੀ। ਆਈ ਫੈਲਟ, ਮੈਂ ਮਹਿਸੂਸ ਕੀਤਾ ਕਿ like nothing was difficult, ਮੈਂ ਮਹਿਸੂਸ ਉਸ ਟਾਈਮ 'ਚ ਕਹਿੰਦਾ ਕੀਤਾ ਕਿ ਕੁਝ ਵੀ ਮੁਸ਼ਕਿਲ ਨਹੀਂ ਹੈਗਾ। ਆਈ ਵਾਸ ਰੀਅਲੀ ਹੈਪੀ, ਮੈਂ ਬਹੁਤ ਖੁਸ਼ ਸੀ, ਦੈਟ ਕਿ I did not hesitate, ਮੈਂ ਹੈਜ਼ੀਟੇਸ਼ਨ ਫੀਲ ਨਹੀਂ ਕੀਤੀ, and spoke fluently without any issue, ਤੇ ਕਿਸੇ ਵੀ ਇਸ਼ੂ ਤੋਂ ਬਿਨਾਂ ਮੈਂ ਬੜਾ ਹੀ ਫਲੂਐਂਟਲੀ ਬੋਲਿਆ। ਫਲੂਐਂਟਲੀ ਤੁਸੀਂ ਮਤਲਬ ਸਮਝ ਹੀ ਗਏ ਹੋਵੋਗੇ ਕਿ ਵਧੀਆ ਤਰੀਕੇ ਦੇ ਨਾਲ, ਹਨਾ, ਬਿਨਾਂ ਰੁਕਾਵਟ ਬੜੇ ਹੀ ਵਧੀਆ ਤਰੀਕੇ ਦੇ ਨਾਲ ਬੋਲਣਾ। The icing on the cake, icing on the cake ਦਾ ਮਤਲਬ ਹੈਗਾ ਵਾ ਸੋਨੇ ਤੇ ਸੁਹਾਗਾ। ਇਹ ਉਹ ਹੁੰਦਾ ਨਾ ਇੱਕ ਮੁਹਾਵਰਾ, ਸੋਨੇ ਤੇ ਸੁਹਾਗਾ, ਇਹਦਾ ਮਤਲਬ ਉਹੀ ਹੈ। ਇਹ ਇੰਗਲਿਸ਼ 'ਚ ਫਰੇਜ਼ ਹੈ, ਇਹ ਮੁਹਾਵਰਾ ਜਿਹਨੂੰ ਬੋਲਦੇ ਹਾਂ ਆਪਾਂ the icing on the cake, ਸੋਨੇ ਤੇ ਸੁਹਾਗਾ। ਕਹਿੰਦਾ ਇਹ ਗੱਲ ਸੀ ਕਿ ਵਾਸ that ਕਿ ਫਾਈਨਲੀ, ਆਖਰਕਾਰ, when the results were announced, ਜਦੋਂ ਰਿਜ਼ਲਟ ਅਨਾਉਂਸ ਕੀਤੇ ਗਏ, ਵਰ ਅਨਾਉਂਸਡ ਪੈਸਿਵ ਹੈ, ਕੀਤੇ ਗਏ, ਹਨਾ, I had stood first, ਮੈਂ ਪਹਿਲੇ ਨੰਬਰ ਤੇ ਆਇਆ ਸੀ।
It was surreal moment. Surreal ਮਤਲਬ ਕਿ ਅਵਾਸਤਵਿਕ, ਜਿਹੜਾ ਕਹਿੰਦਾ ਮਤਲਬ ਉਹਦੇ ਵਾਸਤੇ ਅਵਾਸਤਵਿਕ ਮੂਮੈਂਟ ਸੀਗਾ, ਰੀਅਲ ਨਹੀਂ ਸੀਗਾ, ਅਸਲ 'ਚ ਨਹੀਂ ਸੀਗਾ। ਉਹਨੂੰ ਲੱਗ ਰਿਹਾ ਸੀਗਾ ਕਿ ਵੀ ਇਹ ਅਸਲ 'ਚ ਨਹੀਂ ਹੈਗਾ ਸਭ ਕੁਝ, ਹੈ ਨਾ, ਵੀ ਅਸਲ ਦਾ ਮੂਮੈਂਟ ਨਹੀਂ ਹੈਗਾ ਉਹ। ਕਹਿੰਦਾ ਅਵਾਸਤਵਿਕ ਮੂਮੈਂਟ ਸੀਗਾ, ਪਲ ਸੀਗਾ ਉਹ। It made me really proud of myself. ਇਹਨੇ ਮੈਨੂੰ ਕਿਸ ਚੀਜ਼ ਨੇ, ਉਹ ਪਲ ਨੇ, ਉਹ ਜਿੱਤ ਨੇ ਉਹਨੂੰ, ਹਨਾ, ਇਸ ਜਿੱਤ ਨੇ ਕਹਿੰਦਾ, ਇਸ ਚੀਜ਼ ਨੇ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਵਾਇਆ। ਮੇਡ ਮੀ ਰੀਅਲੀ ਪ੍ਰਾਊਡ ਕਰਵਾਇਆ ਉਹਨੇ, ਠੀਕ ਹੈ। And it instilled the belief in me that everything is possible if I worked hard. ਤੇ ਕਹਿੰਦਾ ਇਹਨੇ ਵਿੱਚ ਇਨਸਟਿਲਡ ਮਤਲਬ ਕਿ ਭਰਨਾ, ਕੀ ਬਿਲੀਫ ਵਿਸ਼ਵਾਸ, ਇਹਨੇ ਵਿੱਚ ਮੇਰੇ ਵਿੱਚ ਵਿਸ਼ਵਾਸ ਭਰਤਾ ਕਿ ਸਭ ਕੁਝ ਪੋਸੀਬਲ ਹੈ, ਐਵਰੀਥਿੰਗ is possible, ਜੇਕਰ ਮੈਂ, ਇਫ ਜੇਕਰ ਮੈਂ।